ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਮਨੋਹਰ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਜਿਹੜੀਆਂ ਮੱਝਾਂ ਸਾਹਮਣੇ ਸਕਰੀਨ ਤੇ ਵੇਖ ਲਓ, ਦੋਵੇਂ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ। ਦੋ ਗਾਵਾਂ ਦੋਸਤੋ ਤਾਜ਼ੀਆਂ ਸੂਈਆਂ ਤੇ ਇੱਕ ਗਾਂ ਜਿਹੜੀ ਨਾਲ ਬੱਧੀ ਇਹ ਗੱਭਣ। ਇਹਨਾਂ ਪਸ਼ੂਆਂ ਦੀ ਸਾਰੀ ਡਿਟੇਲ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਆਵੇ। ਆਓ ਵੀਰ ਨਾਲ ਕਰਕੇ ਗੱਲਬਾਤ ਆਪਾਂ ਡਿਟੇਲ ਇਹਨਾਂ ਪਸ਼ੂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ?
ਠੀਕ ਠਾਕ ਜੀ, ਵਧੀਆ। ਹੋਰ ਸੁਣਾਓ ਤੁਸੀਂ?
ਵਧੀਆ ਵਧੀਆ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਚੱਲੀ ਜਾਂਦਾ ਵਧੀਆ, ਕਿਰਪਾ ਬਾਬੇ।
ਐਡਰੈਸ ਬੋਲ ਦੀ ਵੀਰ ਆਪਣਾ।
ਨਾਮ ਮੇਰਾ ਮਨੋਹਰ ਸਿੰਘ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹੂੰ ਹਾਂਜੀ,
ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਪੰਤਾਲੀ ਇੱਕ ਪਚਾਨਵੇਂ।
ਠੀਕ ਹੈ ਜੀ। ਅੱਜ ਵੀਰ ਆਪਣੇ ਕੋਲ ਮੱਝਾਂ ਦੇ ਵਿੱਚ ਦੋ ਨਗ ਤੇ ਗਾਵਾਂ ਦੇ ਵਿੱਚ ਤਿੰਨ ਨਗ।
ਤਿੰਨ ਨਗ, ਹਾਂਜੀ।
ਮੱਝਾਂ ਵੀ ਦੋਵੇਂ ਸੂਈਆਂ, ਦੋ ਗਾਵਾਂ ਤੇ ਇੱਕ ਗਾਂ।
ਮੱਝਾਂ ਦੋਵੇਂ ਸੂਈਆਂ, ਕੱਲ ਦੀ ਸੂਈ ਇੱਕ ਤੇ ਆ ਮਹੀਨੇ ਕੁ ਦੀ ਸੂਈ ਆ।
ਹਾਂਜੀ, ਅੱਛਾ ਜੀ,
ਆ ਵੀ ਤਾਜੀ ਸੂਈ ਵੱਛੀ ਪਰਸੋਂ ਦੀ, ਆ ਹਫਤੇ ਕੁ ਦੀ ਸੂਈ ਆ।
ਠੀਕ ਹੈ ਜੀ। ਅੱਛਾ ਜੀ, ਇਹ ਵਸ਼ੀ ਗੱਬਣੇ।
ਉਹ ਗੱਭਣ ਆ ਵੱਛੀ, ਚਾਰ ਦੰਦ ਵੱਛੀ ਜੇ ਮੂੰਹ ਤੇ ਗੱਭਣ।
ਅੱਛਾ ਜੀ, ਠੀਕ ਹੈ ਜੀ। ਤੇ ਸ਼ੁਰੂ ਕਰ ਲਈ ਵੀਰ ਆਪਾਂ ਇਸ ਮੱਝ ਤੋਂ ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ, ਇਹ ਮੱਝ ਕਿੰਨਵਾਂ ਸੂਆ ਸੂਈ ਹੈ?
ਇਹ ਭਾਵੇਂ ਕੋਈ ਤੀਜਾ ਮੰਨ ਲੇ, ਭਾਵੇਂ ਕੋਈ ਦੂਜਾ ਮੰਨ ਲੇ।
ਹਾਂਜੀ,
ਤੀਜਾ ਸੂਆ ਵੈਸੇ ਤੇ ਕੱਲ ਦੀ ਸੂਈ, ਮੈਂ ਕੱਟਾ ਦਿੱਤਾ ਨੇ ਤੇ ਅੱਠ ਕਿਲੋ ਨੌ ਬੋਲਾ ਹੋਊਗਾ।
ਅੱਛਾ ਜੀ, ਅੱਠ ਨੌ ਕਿਲੋ ਬੋਲਾ ਹੁਣ ਤਿਆਰ ਹੈ।
ਹਾਂ, ਅੱਠ ਨੌ।
ਕੱਢੀਏ ਵੀਰ ਬਾਹਰ ਨੂੰ ਜਾਈ। ਬੱਚਾ ਦਾ ਗਾੜੀ ਬੱਦਾ ਬੱਚਾ ਦੋਸਤੋ ਇਹਨੇ ਕੱਟਾ ਦਿੱਤਾ, ਸੂਆ ਹੋ ਕੇ ਬੇਸ਼ੱਕ ਦੂਜਾ ਮੰਨ ਲੇ ਕੋਈ ਤੀਜਾ ਮੰਨ ਲੇ, ਉਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ।
ਆਹ ਗਾੜੀ ਮੱਝਾਂ
ਆਹ ਦਾ ਬੱਚਾ ਜੀ ਗਾੜੀ ਬੱਦਾ। ਮੈਂ ਤਾਂ ਕੱਦ ਕਾਠ, ਪਿੱਠ ਪੁੜੇ ਦੀ ਚੌੜਾਈ, ਬਾਡੀ weight ਮੈਂ ਦਾ।
ਮੈਂ ਸੂਜੇ ਜਾਣ ਕੇ ਤਹਿ ਜੀ ਮਾਰੀ ਥੋੜੀ ਜਿਹੀ।
ਹਾਂਜੀ ਹਾਂਜੀ। ਬਾਕੀ ਦੋਸਤੋ ਚਲੋ ਕਰਮਾਲੀ ਨੇ ਆਰਡਰ ਜਿਹੜਾ ਸੋਹਣਾ ਤਿਆਰ ਕੀਤਾ ਵਾ। ਅੱਠ ਨੌ ਲੀਟਰ ਬੋਲੇ ਤੋਂ ਇਹਨੇ ਸਟਾਰਟਿੰਗ ਕੀਤੀ ਹੈ। ਲੈ ਵੀਰ ਮੋੜ ਲਾ। ਬਾਕੀ ਦੋਸਤੋ ਜੀ ਫੇਸ ਕੁਆਲਿਟੀ ਚੈੱਕ ਕਰ ਲਓ, ਸੱਜਰ ਸੂਈ ਹੈ, ਬੱਚੇ ਦਾ ਜ਼ਿਆਦਾ ਕਰਦੀ ਹੈ। ਲਓ ਜੀ ਕਰੋ ਚੈੱਕ। ਬਹੁਤ ਸੋਹਣਾ ਦੋਸਤੋ ਆਰਡਰ ਤਿਆਰ ਕੀਤਾ ਨੇ। ਖਾਲੀ ਕਰਦੀ ਵੀਰ।
ਕਰਦੀ ਕਰਦੀ ਸਾਫ।
ਲਓ ਦੋਸਤੋ ਆਹ ਕਰੋ ਚੈੱਕ, ਸਾਫ਼ ਕਰਤੀ ਵੀਰ ਕਹਿੰਦਾ ਵੀ ਬੋਲੇ ਦੇ ਵਿੱਚੋਂ। ਆਰਡਰ ਦੋਸਤੋ ਬਹੁਤ ਸੋਹਣਾ ਤਿਆਰ ਕੀਤਾ ਜੀ।
ਕੱਲ ਤੜਕੇ ਸੂਈ, ਕੱਲ ਦੋ ਚਵਾਈਆਂ ਲੱਗ ਗਈਆਂ ਤੇ ਸਵੇਰੇ ਸਾਫ ਕਰਤੀ।
ਠੀਕ ਹੈ ਜੀ।
ਹਾਂ, ਬਾਕੀ ਚੋਣ ਚਾਂ ਚੰਗੀ ਹੈ, ਇਹ ਦੁੱਧ ਤੇ ਆ ਕੇ ਮੈਂ ਨੇ ਬਣ ਜਾਣਾ ਪੂਰਾ।
ਤੇ ਹੁਣ ਮਤਲਬ ਅੱਠ, ਹਾਂਜੀ, ਅੱਠ ਨੌ ਕਿਲੋ ਬੋਲਾ ਜਿਹੜਾ ਨਾ ਖੁੱਲਾ ਡੁੱਲਾ ਪਿਆ।
ਹਾਂ, ਅੱਠ ਨੌ ਕਿਲੋ ਬੋਲਾ ਤਿਆਰ ਹੁਣ।
ਠੀਕ ਹੈ ਜੀ। ਤੇ ਇਹਦਾ ਮੁੱਲ ਵੀਰ?
ਮੁੱਲ ਵੀਰ ਜੀ ਇੱਕ ਪੰਦਰਾਂ ਕਰਦੇ ਦਾ, ਤੇ ਇੱਕ ਦਸ ਦੀ ਦੇ ਦਾਂਗੇ।
ਹਾਂਜੀ, ਇੱਕ ਦਸ ਦੀ। ਕੋਈ ਹੈ ਕਿ ਜੈਸ ਹੋਰ?
ਕਰਦਾ ਕੋਈ ਨਹੀਂ ਮਾਨਤਾ ਨਾ ਕੋਈ ਵੀਰ ਜੇ ਫੋਨ ਲਾਵੇ ਸਹੀ।
ਠੀਕ ਹੈ ਜੀ। ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ ਦੋਸਤੋ ਡਿਮਾਂਡ ਵੀਰ ਨੇ ਕੀਤੀ ਹੈ। ਇੱਕ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਤਾਂ ਮੌਕੇ ਐਂਡ ਇੱਕ ਪੰਜ ਹੋ ਗਿਆ।
ਇੱਕ ਪੰਜ ਦੀ ਦੇ ਦਾਂਗੇ ਐਂਡ, ਇੱਕ ਪੰਜ ਦੇ ਦਾਂਗੇ।
ਲਓ ਜੀ ਦੋਸਤੋ, ਐਂਡ ਸ਼ੈਂਡ ਇੱਕ ਪੰਜ ਹੋ ਗਿਆ ਜੀ।
ਬਾਕੀ ਚੋਣ ਇੱਕ ਨੰਬਰ ਆ, ਭਾਵੇਂ ਕੋਈ ਧਾਰ ਵੀ ਨਾ ਮਾਰੇ ਵੀਰ, ਇਸ ਤਰ੍ਹਾਂ ਲੈ ਜੇ, ਆਪਣੀ ਫੁੱਲ ਗਰੰਟੀ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ। ਇੱਕ ਪੰਜ ਦੇ ਦੋਸਤੋ ਤੁਹਾਡਾ ਕੋਈ ਛੋੜ ਛੱਪਾ ਮਾਨਦਾਨ ਥੋੜਾ ਬੜਾ ਮੌਕੇ ਦਾ ਜ਼ਰੂਰ ਹੋਊਗਾ। ਤੇ ਇਹਦੇ ਨਾਲ ਜਿਹੜੀ ਬੱਧੀ ਹੈ ਮੱਝ ਵੀਰ, ਇਹ ਜਿਹੜੀ ਨੀਲੀ ਰਾਵੀ ਦੀ।
ਨੀਲੀ ਚ ਆਉਂਦੀ। ਹਾਂਜੀ,
ਹਾਂਜੀ, ਇਹ ਕਿੰਨਵਾਂ ਸੂਆ ਸੂਈ?
ਇਹ ਵੀ ਤੀਜਾ ਸੂਆ ਸੂਈ ਆ, ਮਹੀਨੇ ਕੁ ਦੀ, ਪੱਚੀਆਂ ਦਿਨਾਂ ਦੀ ਮਹੀਨੇ ਦੀ ਲਾ ਲਓ ਤੁਸੀਂ, ਮਹੀਨਾ ਮੰਨ ਕੇ ਚਲੋ।
ਅੱਛਾ ਜੀ, ਯਾਨੀ ਕਿ ਮਹੀਨਾ ਮੰਨ ਕੇ ਚੱਲੋ ਫਿਰ। ਠੀਕ ਹੈ ਜੀ। ਤੇ ਇਹਨੇ ਵੀਰ ਬੱਚਾ ਕਿੱਦਾਂ?
ਇਹਦੇ ਮਗਰ ਕਟਾ, ਉਹ ਕਟਾ ਜੀ।
ਅੱਛਾ ਜੀ, ਆਹ ਕੱਟਾ ਬੱਧਾ। ਲਓ ਦੋਸਤੋ, ਕੱਟਾ ਦਾ ਆ ਬੱਧਾ ਜੀ ਸਾਹਮਣੇ ਵੇਖ ਲਓ। ਤੇ ਹੁਣ ਵੀਰ ਦੁੱਧ ਕਿੰਨਾ ਤਿਆਰ?
ਇਹ ਥੱਲੇ ਨੌ ਕਿਲੋ ਦੁੱਧ ਤਿਆਰ ਹੋਊ ਵੀਰ ਜੀ, ਪੱਕਾ ਤਿਆਰ ਹੋਊ।
ਪੱਕਾ ਤਿਆਰ ਹੈ? ਠੀਕ ਹੈ ਜੀ, ਠੀਕ ਹੈ ਜੀ, ਕੱਢੋ ਬਾਹਰ ਜੀ।
ਚੋਣ ਇੱਕ ਨੰਬਰ ਹੋਊਗੀ। ਮੈਂ
ਦੋਸਤੋ ਬਿਲਕੁਲ ਬਰੀਕ ਚਮੜੀ ਮੱਝ ਆ, ਕਰੋ ਚੈੱਕ। ਨੀਲੀ ਰਾਵੀ ਦੀਆਂ ਨਿਸ਼ਾਨੀਆਂ ਦੋਸਤੋ ਪੂਰੀਆਂ ਕਵਰ ਕਰਦੀ ਹੈ। ਲਓ ਜੀ, ਕਰੋ ਚੈੱਕ। ਨੌ ਲੀਟਰ ਦੁੱਧ ਦੋਸਤੋ ਮੌਕੇ ਦਾ ਜਿਹੜਾ ਤਿਆਰ ਹੈ। ਸੂਏ ਸਵਾਏ ਦੋਸਤੋ ਪਸ਼ੂ ਨੂੰ ਕੋਈ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਆਪਣੀ ਤਸੱਲੀ ਵੀ ਕਰ ਸਕਦਾ। ਇਹਦੀ ਆ ਫੇਸ ਕੁਆਲਿਟੀ ਕਰ ਲਓ ਚੈੱਕ। ਟੇਢਾ ਕੱਟ ਦੋਸਤੋ, ਅੱਖਾਂ ਦੋਵੇਂ ਬਿੱਲੀਆਂ ਮਣਕੀਆਂ, ਮਗਰਲੇ ਖੁਰ ਦੋਸਤੋ ਵਾਈਟ, ਪੂਛ ਵਾਈਟ। ਆਰਡਰ ਕੁਆਲਿਟੀ ਦੋਸਤੋ ਇਹਨੇ ਵੀ ਕਰਮਾਈ ਨੇ ਜਿਹੜੀ ਸੋਹਣੀ ਤਿਆਰ ਕੀਤੀ ਹੈ।
ਬਾਕੀ ਨੀਲੀਆਂ ਚ ਆਉਂਦੀ, ਕੱਟ ਕੁੱਟ ਟੇਢਾ ਝੋਟੀ ਦਾ ਮੈਂ ਦਾ ਤੇ ਮਗਰਲੇ ਖੁਰ ਵੀ।
ਹਾਂ ਹਾਂਜੀ ਹਾਂਜੀ ਆਹ ਲਓ ਦੋਸਤੋ, ਮੈਂ ਤੁਹਾਨੂੰ ਇਹਦਾ ਚਿਹਰਾ ਵਿਖਾ ਦਿੰਦਾ, ਕਰੋ ਜੀ ਚੈੱਕ। ਤੇ ਇਹਦਾ ਵੀਰ ਮੁੱਲ
ਇਹਦਾ ਮੁੱਲ ਬਿਆਸੀ ਕਰਦੇ, ਅੱਸੀ ਦੀ ਦੇ ਦਾਂਗੇ,
ਅੱਸੀ ਜੋ ਕੋਈ ਹੈ ਕਿ ਜੈਸ?
ਕਰ ਦਾਂਗੇ ਮਾਨਤਾਨ ਦੋ ਐਂਡ ਸ਼ੈਂਡ ਕਰਨਾ ਫਿਰ ਵੀਰ ਉਹ ਫੋਨ ਲਾਵੇ, ਪਝੱਤਰ ਹਜ਼ਾਰ ਤੋਂ ਘੱਟ ਨਹੀਂ ਆਪਾਂ ਦੇਣੀ, ਇਹ ਤੋਂ ਘੱਟ ਵਾਲਾ ਵੀਰ ਫੋਨ ਨਾ ਲਾਵੇ।
ਠੀਕ ਹੈ ਜੀ, ਐਂਡ ਸ਼ੈਂਡ ਕਰ ਦਈਏ। ਪਝੱਤਰ ਹਜ਼ਾਰ ਹੋ ਗਿਆ। ਠੀਕ ਹੈ ਜੀ। ਲਓ ਦੋਸਤੋ, ਪਝੱਤਰ ਹਜ਼ਾਰ ਰੁਪਿਆ ਮੁੱਲ ਇਹਦਾ ਪੱਕਾ ਫਿਕਸ ਹੋ ਗਿਆ।
ਬਾਹਰ ਦੇ ਹਿਸਾਬ ਨਾਲ ਬਾਹਰ ਇਹੋ ਜਿਹੀਆਂ ਨੱਬੇ ਨੱਬੇ ਕਰੀ ਜਾਂਦੇ ਲੋਕੀ।
ਠੀਕ ਹੈ ਜੀ। ਪਝੱਤਰ ਹਜ਼ਾਰ ਚੋਂ ਦੋਸਤੋ ਜਿਹੜਾ ਆਇਆ ਗਿਆ ਤਾਂ ਮੌਕੇ ਤੇ ਛੋੜ ਛੱਪਾ ਥੋੜਾ ਬੜਾ ਮਾਨਤਾਨ ਦੇ ਵਿੱਚੋਂ ਸੌ ਦੋ ਸੌ ਰੁਪਿਆ ਜ਼ਰੂਰ ਹੋਊਗਾ। ਤੇ ਇਹਦੇ ਨਾਲ ਜਿਹੜੀ ਬੱਧੀ ਗਾਂ ਵੀਰ, ਇਹਦੀ ਦੱਸੀਏ ਡਿਟੇਲ ਵੀਰਾਂ।
ਇਹ ਪਰਸੋਂ ਦੀ ਸੂਈ ਵੈੜ, ਦੂਜੇ ਪਹਿਲਾ ਸੂਆ ਮਾਲਕ ਦੇ ਆਂਦੇ ਸੀ ਤੇ ਪਰ ਮੈਂ ਦੂਜਾ ਸੂਆ ਗਿਣਦਾ, ਦੂਜਾ ਹੀ ਹੋਊਗਾ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਤੇ ਤੇਰਾਂ ਚੌਦਾਂ ਕਿਲੋ ਬੋਲਾ ਹੱਥ ਲਈ ਐ ਤਿਆਰ।
ਅੱਛਾ ਜੀ, ਜਿਹੜਾ ਹੁਣ ਤਿਆਰ ਹੈ। ਤੇ ਇਹਨੇ ਬੱਚਾ ਦਿੱਤਾ?
ਇਹਨੇ ਵੱਛਾ ਦਿੱਤਾ, ਉਹ ਪਰਲਾ ਪੂਰਾ, ਹਾਂ ਲਾਲ ਲਾਲ ਆ ਨਾੜੂ ਨਾਲ ਹੈ ਜੀ ਬੱਚੇ ਦਾ।
ਅੱਛਾ, ਇਹਦਾ ਬੱਚਾ ਕਿਹੜਾ ਜੀ? ਆਹ ਜਿਹੜਾ ਲਾਲ ਰੰਗ ਦਾ ਕਿ ਚਿੱਟਾ? ਆਹ ਦੋਸਤੋ ਇਹਦਾ ਬੱਚਾ ਜੀ। ਠੀਕ ਹੈ ਜੀ, ਨਾੜੂਆ ਦੋਸਤੋ ਨਾਲ ਹੈ ਬੱਚੇ ਦਾ। ਅੱਛਾ ਵੀਰ, ਤੇਰਾਂ ਚੌਦਾਂ ਕਿਲੋ ਬੋਲਾ ਤਿਆਰ ਹੈ ਹੁਣ।
ਤੇਰਾਂ ਚੌਦਾਂ ਕਿਲੋ ਬੋਲਾ ਤਿਆਰ ਹੈ, ਤੀਜਾ ਦਿਨ ਹੋ ਗਿਆ ਸੂਈ ਨੂੰ।
ਅੱਛਾ ਜੀ, ਤੋਰੀਏ ਜੀ ਕੱਢੀ ਬਾਹਰ।
ਹਾਂ, ਬਾਕੀ ਥਾਂ ਥੂੰ ਚੰਗਾ ਕੱਢਦੀ ਵੱਛੀ, ਚੋਣ ਵਾਲੀ ਇੱਕ ਨੰਬਰ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਸੂਆ ਦੂਜਾ ਸੂਈ ਹੈ ਵੀਰ ਕਹਿੰਦਾ। ਬੱਚਾ ਨੇ ਬੱਚੇ ਨੂੰ ਜਨਮ ਦਿੱਤਾ ਜੀ ਦੋਸਤੋ। ਤੇਰਾਂ ਚੌਦਾਂ ਕਿਲੋ ਬੋਲੇ ਤੋਂ ਜਿਹੜੀ ਇਹਨੇ ਸਟਾਰਟਿੰਗ ਕਰਤੀ ਹੈ।
ਦੁੱਧ ਕਿੰਨਾ ਚਵਾ ਸਕਦੀ ਦੋਸਤੋ, ਇਹ ਡਿਪੈਂਡ ਤੁਹਾਡੇ ਤੇ ਗੱਲ ਕਰਦੀ ਹੈ। ਜਿੱਦਾਂ ਦੀ ਦੋਸਤੋ ਉਹਨਾਂ ਦੇ ਕਰਮਾਂ ਦੀ ਸੇਵਾ ਕਰੋ, ਦੁੱਧ ਵਧੀਆ ਚਵਾ ਦਿੰਦੀ ਹੈ। ਲਿਆਓ ਜੀ।
ਠੰਡੀ ਠੁੰਡੀ ਬੜੀ ਆ, ਇਸ ਤਰ੍ਹਾਂ ਭਾਵੇਂ ਕੋਈ ਚੱਕਰ ਨਹੀਂ ਆ।
ਠੀਕ ਹੈ ਜੀ। ਲਓ ਜੀ ਦੋਸਤੋ, ਪੂਰੀ ਸੀਲ ਲੱਗ ਜੀ, ਕਰੋ ਚੈੱਕ। ਲਓ ਜੀ, ਠੀਕ ਹੈ ਜੀ।
ਬਾਕੀ ਚੋਣ ਹੀ ਨਾ ਇਹ ਪਸਮੀ ਹੋਵੇ ਤੇ ਫਿਰ ਤੇ ਪੂਰੇ ਮਾਰਜਨਦਾਰ ਹੈ।
ਹਾਂਜੀ ਹਾਂਜੀ। ਵੈਸੇ ਦੋਸਤੋ ਸੱਜਰ ਸੋਇਆ ਪਹੂ ਕਈ ਵਾਰ ਬੱਚੇ ਦਾ ਥੋੜਾ ਜਿਹਾ ਜ਼ਿਆਦਾ ਕਰ ਜਾਂਦਾ।
ਦੁੱਧ ਪੰਦਰਾਂ ਸੋਲਾਂ ਕਿਲੋ ਐ ਰਮਾਨ ਨਾਲ ਭਰ ਦੂਗੀ ਵਛੀ, ਨਿੱਗਰ ਚੱਡੇ ਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਆਰਡਰ ਦੋਸਤੋ ਪੂਰਾ ਨਿੱਗਰ ਤੇ ਪੂਰਾ ਠੋਸ ਜਿਹੜਾ ਤਿਆਰ ਕੀਤਾ, ਕਰੋ ਚੈੱਕ ਤੁਸੀਂ। ਚਾਰੇ ਥਣ ਗੈਪ 'ਚ ਲੱਗੇ ਹੋਏ ਜੇ, ਕੋਈ ਫੋਟ ਛਾਂਗ ਨਹੀਂ ਨਾਲ। ਬਾਕੀ ਦੋਸਤੋ ਮੌਸਮ ਗਾੜੀ ਗਰਮੀ ਦਾ ਆਉਣ ਡਿਆ ਵਾ, ਗਰਮੀ ਦੇ ਮੌਸਮ ਚੌਦਾਂ ਪੰਦਰਾਂ ਕਿਲੋ ਜਿਹੜਾ ਬੜੇ ਮਜ਼ੇ ਨਾਲ ਨੇ ਚਵਾਈ ਜਾਣਾ।
ਬੜੇ ਮਜ਼ੇ ਨਾਲ, ਗਰਮੀ ਗੁਰਮੀ ਦੇ ਕੋਈ ਪਰਵਾਹ ਨਹੀਂ ਇਹਨੂੰ।
ਹਾਂਜੀ ਹਾਂਜੀ।
ਬਾਕੀ ਠੰਡੀ ਠੁੰਡੀ ਬੜੀ ਆ ਕਰਨਾ ਐ ਸੀਲ ਸਲਾਗਾ।
ਲਓ ਜੀ ਦੋਸਤੋ, ਇਹ ਪੂਰੀ ਸੀਲ ਲਾਈ ਹੈ, ਥਣ ਵੀ ਕਰ ਲਓ ਚੈੱਕ। ਤੇ ਇਹਦਾ ਵੀਰ ਮੁੱਲ
ਇਹਦਾ ਮੁੱਲ ਬਵੰਜਾ ਹਜ਼ਾਰ ਰੁਪਈਆ, ਪੰਜਾਹ ਦੀ ਦੇ ਦਾਂਗੇ।
ਪੰਜਾਹ ਦੀ ਹੋ ਜੂਗੀ। ਪੰਜਾਹ ਚ ਵੀ ਹੈ ਕਸਰ ਥੋੜੀ ਬੜੀ,
ਥੋੜਾ ਬਹੁਤਾ ਕਰ ਦਾਂਗੇ, ਦੋ ਕੁ ਛੱਡ ਦਾਂਗੇ ਪੰਜਾਹ ਚੋਂ, ਅੜਤਾਲੀ ਹਜ਼ਾਰ ਦੀ ਅੱਡ ਦੇ ਦਾਂਗੇ।
ਅੜਤਾਲੀ ਹਜ਼ਾਰ ਹੋ ਗਏ। ਠੀਕ ਹੈ। ਲਓ ਦੋਸਤੋ, ਅੜਤਾਲੀ ਹਜ਼ਾਰ ਰੁਪਏ ਦੇ ਵਿੱਚੋਂ ਤੁਹਾਡਾ ਆਇਆ ਗਿਆ ਦਾ ਮੌਕੇ ਤੇ ਮਾਨ ਤਾਨ ਛੋੜ ਛੱਪਾ ਥੋੜਾ ਬੜਾ ਜ਼ਰੂਰ ਹੋਊਗਾ।
ਬਾਕੀ ਪੰਦਰਾਂ ਸੋਲਾਂ ਕਿਲੋ ਇਹਨੇ ਗਰਮੀ ਚ ਐ ਰਮਾਨ ਨਾਲ ਭਰਾਈ ਜਾਣਾ ਵਛੀ ਨੇ।
ਠੀਕ ਹੈ ਜੀ। ਤੇ ਇਹਦੇ ਨਾਲ ਜਿਹੜੀ ਬੱਧੀ ਵੀਰ ਗਾਂ ਇਹਦੀ?
ਇਹਨੂੰ ਸੂਈ ਨੂੰ ਹਫਤਾ ਹੋ ਗਿਆ, ਦਸ ਕੁ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ, ਇਹ ਅੱਛਾ ਜੀ।
ਸੋਲਾਂ ਕੁ ਲੀਟਰ ਇਸ ਵੇਲੇ ਦੁੱਧ ਹੋਊਗਾ।
ਇਹ ਸੂਆ ਕਿੰਨਾ ਸੂਈ?
ਇਹ ਵੀ ਦੂਜਾ,
ਦੂਜਾ ਸੂਆ ਸੂਈ। ਇਹਨੇ ਬੱਚਾ ਹੀ ਦਿੱਤਾ, ਇਹਦੇ ਮਗਰ ਬੱਚਾ ਜੀ।
ਇਹਦਾ ਵੱਛਾ ਜੋ ਉਹ ਡੱਬਾ ਵੱਛਾ ਜਿਹੜਾ
ਲਓ ਜੀ ਦੋਸਤੋ, ਕਰ ਲਓ ਚੈੱਕ। ਚਿੱਟਾ ਕਾਲਾ ਵੱਛਾ ਇਹਦਾ ਮਗਰ ਜੀ, ਤੇ ਲਾਲ ਜਿਹੜਾ ਲਾਲ ਡੱਬਾ ਉਹ ਵੱਛਾ ਜੀ ਪਹਿਲੇ ਨੰਬਰ ਵਾਲੀ ਗਾਂ ਮਗਰ। ਇਹਦੇ ਥੱਲੇ ਵੀ ਦੁੱਧ ਹੁਣ ਪੰਦਰਾਂ ਸੋਲਾਂ ਕਿਲੋ ਤਿਆਰ।
ਪੰਦਰਾਂ ਸੋਲਾਂ ਕਿਲੋ ਖੁੱਲਾ ਹੋਊਗਾ।
ਠੀਕ ਹੈ ਜੀ, ਕੱਢੀਏ ਬਾਹਰ ਨੂੰ। ਲਓ ਦੋਸਤੋ, ਇਹ ਥੋੜਾ ਜਿਹਾ ਲਿੱਸਾਪਨ ਮਾੜਾ ਜਿਹਾ ਜ਼ਰੂਰ ਵਿਖਾਉਂਦੀ ਏ। ਪੰਦਰਾਂ ਸੋਲਾਂ ਕਿਲੋ ਦੁੱਧ ਜਿਹੜਾ ਹੁਣ ਤਿਆਰ ਹੋਊਗਾ ਮੌਕੇ ਦਾ। ਬੱਚੇ ਦੋਵਾਂ ਗਾਵਾਂ ਦੇ ਦੋਸਤੋ ਚੈੱਕ ਕਰ ਲਓ। ਆਰਡਰ ਕੁਆਲਿਟੀ ਦੋਸਤੋ ਸੋਹਣੀ ਗਾਂ ਨੇ ਤਿਆਰ ਕੀਤੀ, ਕਰੋ ਚੈੱਕ। ਲਓ ਜੀ, ਕਰੋ ਚੈੱਕ ਮੇਰੇ ਵੀਰ। ਲਿਓ ਜੀ।
ਅਰੇ ਬਸ
ਅੱਛਾ ਵੀਰ, ਦੁੱਧ ਪੰਦਰਾਂ ਸੋਲਾਂ ਕਿਲੋ ਹੁਣ ਨੈਟ ਤਿਆਰ ਹੈ ਨਾ?
ਖੁੱਲਾ ਖੁੱਲਾ।
ਠੀਕ ਹੈ ਜੀ। ਇਹਦਾ ਮੁੱਲ ਵੀਰ ਕੀ ਕਰਨਾ?
ਇਹਦਾ ਮੁੱਲ ਵੀ ਬਵੰਜਾ ਹੀ ਕਰਦੇ ਆ, ਪੰਜਾਹ ਦੇ ਦਾਂਗੇ, ਦੋ ਛੱਡ ਦਾਂਗੇ ਪੰਜਾਹ ਅੜਤਾਲੀ, ਬਰਾਬਰ ਬਰਾਬਰ ਹੋ ਗਿਆ।
ਹਾਂਜੀ, ਅੜਤਾਲੀ ਦੋਵੇਂ ਬਰਾਬਰ ਬਰਾਬਰ ਹੋ ਗਏ। ਠੀਕ ਹੈ। ਜੇ ਕੋਈ ਵੀਰ ਜੋੜਾ ਖਰੀਦਦਾ ਤੇ ਫਿਰ?
ਬਾਕੀ ਜੋੜਾ ਲੈ ਜੇ ਕੋਈ ਤੇ ਦੋਵੇਂ ਇੱਕੋ ਜਿੱਕੀਆਂ ਵੱਛੀਆਂ,
ਹਾਂਜੀ, ਜੋੜਾ ਛਿਆਨਵੇਂ ਹਜ਼ਾਰ ਦਾ ਵੈਸੇ ਬਣਦਾ।
ਛਿਆਨਵੇਂ ਹਜ਼ਾਰ ਦਾ ਕੋਈ ਨਹੀਂ ਕਰ ਦਾਂਗੇ ਮਾਨਤਾਨ ਜੇ ਜੋੜਾ ਕੋਈ ਖਰੀਦਣਾ ਚਾਹੁੰਦਾ ਹੋਊਗਾ।
ਹਾਂਜੀ, ਠੀਕ ਹੈ ਜੀ। ਕੱਲੀ ਕੱਲੀ ਦੋਸਤੋ ਗਾਂ ਖਰੀਦੋਗੇ ਤੇ ਅੜਤਾਲੀ ਅੜਤਾਲੀ ਹਜ਼ਾਰ ਰੁਪਇਆ ਮੁੱਲ। ਜੇ ਕੋਈ ਵੀਰ ਜੋੜਾ ਖਰੀਦੂਗਾ ਦੋਸਤੋ ਮਾਨਤਾ ਤੁਹਾਡਾ ਬਣਦਾ ਤਾਂ ਹੋਰ ਮੌਕੇ ਤੇ ਹੋਊਗਾ। ਇਹ ਜਿਹੜੀ ਗੱਭਣ ਗਾਂ ਵੀਰ, ਇਹਦੀ ਡਿਟੇਲ ਦੱਸੀਏ।
ਇਹ ਵੱਛੀ ਪਹਿਲਾਂ ਚੌਕੀ ਮੂੰਹ, ਚਾਰ ਦੰਦ ਜੇ, ਇਹ ਲੈ ਜਾਊ ਦੋ ਚਾਰ ਦਿਨ ਲੈ ਜਾਊ, ਠੰਡੀ ਠੁੰਡੀ ਚੰਗੀ ਕਰਨ ਵਾਲੀ।
ਚਾਰ ਦੰਦ ਦੇ ਮੂੰਹ ਹਨਾ। ਕਿੰਨਾ ਟਾਈਮ ਖੜਦੀ ਵੀ ਸੂਣ ਤੇ? ਠੀਕ ਹੈ ਜੀ। ਲਓ ਜੀ, ਕਰੋ ਚੈੱਕ। ਤਿਆਰੀ ਜੀ ਆ ਦੋਸਤੋ ਸੂਣ ਦੇ ਬਿਲਕੁਲ।
ਹਾਂ
ਕੱਢੀਏ ਵੀਰ ਬਾਹਰ ਨੂੰ।
ਚਾਰ ਦੰਦ ਦੋਸਤੋ, ਪਹਿਲਾ ਸੂਆ ਸੂਣੀ। ਇਹ ਵੀਰ ਸਾਹੀਵਾਲ ਨਾਲ ਕ੍ਰੋਸ ਅੰਗ?
ਇਹ ਸਾਹੀਵਾਲ ਜੀ ਕ੍ਰਾਸ ਚ ਆ ਜਾਂਦੀ।
ਸਾਹੀਵਾਲ ਦੇ ਨਾਲ ਦੋਸਤੋ ਕ੍ਰੋਸ ਅੰਗ, ਗਰਮੀ ਵਾਲੇ
ਭਾਵੇਂ ਜਰਸੀ ਕ੍ਰਾਸ ਗਿਰ ਭਾਵੇਂ ਸਾਹੀਵਾਲ ਕ੍ਰਾਸ ਗਿਰ।
ਠੀਕ ਹੈ ਜੀ। ਵੱਛੀ ਦੋਸਤੋ ਪੂਰੀ ਸ਼ੌਕੀਨ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਲਿਓ ਜੀ।
ਵੱਛੀ ਗਰਮੀ ਗੁਰਮੀ ਦੀ ਕੋਈ ਪਰਵਾਹ ਨਹੀਂ।
ਹਾਂਜੀ ਹਾਂਜੀ ਹਾਂਜੀ।
ਦੁੱਧ ਇਹ ਵੀ ਬਾਰਾਂ ਤੇਰਾਂ ਕਿਲੋ ਭਰਾ ਦੂਗੀ।
ਬਾਕੀ ਉਹ ਤਾਂ ਚਲੋ ਸੇਵਾ ਤੇ ਹੈ ਨਾ।
ਹਾਂਜੀ।
ਲਓ ਜੀ, ਕਰ ਲਓ ਚੈੱਕ ਵੀਰ। ਅੱਛਾ ਵੀਰ, ਇਹਦਾ ਮੁੱਲ?
ਇਹਦਾ ਮੁੱਲ ਬਤਾਲੀ ਹਜ਼ਾਰ ਆ।
ਹਾਂਜੀ।
ਚਾਲੀ ਦੀ ਦੇ ਦਾਂਗੇ।
ਅੱਛਾ ਜੀ, ਚਾਲੀ ਜੋ ਹੈ ਕੋਈ ਕਸਰ?
ਕਰ ਦਾਂਗੇ ਮਾਣ ਤਾਨ।
ਠੀਕ ਹੈ ਜੀ।
ਸੈਂਤੀ ਹਜ਼ਾਰ ਦੀ ਵੱਛੀ ਐਂਡ ਦੇ ਦਾਂਗੇ।
ਠੀਕ ਹੈ ਜੀ।
ਵਾਹ।
ਲਓ ਜੀ ਦੋਸਤੋ, ਬਤਾਲੀ ਹਜ਼ਾਰ ਰੁਪਈਆ ਵੈਸੇ ਵੀਰ ਨੇ ਡਿਮਾਂਡ ਰੱਖੀ, ਸੈਂਤੀ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਣ ਤਾਨ ਤੁਹਾਡਾ ਛੋੜ ਛੱਪਾ ਮੌਕੇ ਤੇ ਆਇਆ ਜਾਂਦਾ ਜ਼ਰੂਰ ਹੋਊਗਾ।
ਬਾਕੀ ਠੰਡੀ ਠੁੰਡੀ ਵੱਛੀ ਚੰਗੀ ਆ।
ਠੀਕ ਹੈ ਜੀ।
ਉਤਰਾ ਥੋੜਾ ਡਰਦੀ, ਉਤਰਾ ਨਹੀਂ ਕੋਈ ਚੱਕਰ।
ਹਾਂਜੀ ਹਾਂਜੀ। ਪੰਜ ਨਗ ਦੋਸਤੋ ਤੁਹਾਨੂੰ ਦਿਖਾਏ ਅੱਜ ਦੀ ਵੀਡੀਓ 'ਚ, ਚਾਰ ਨਗ ਬਿਲਕੁਲ ਸੂਏ ਸਵਾਏ ਸੂਏ ਸਵਾਏ ਪਹੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਮੇਰੇ ਵੀਰ ਤਸੱਲੀ ਆਪਣੀ ਕਰ ਲਓ, ਤੇ ਗੱਭਣ ਗਾਂ ਨੂੰ ਦੋਸਤੋ ਥਣਾਂ ਦੀ ਟਿੱਪ ਕੇ ਪਾਸ ਕਰਕੇ ਮੇਰੇ ਵੀਰ ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ ਜੀ। ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫੇਰ ਬੋਲ ਦਿੰਦਾ, ਪਿੰਡ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਨੋਹਰ ਸਿੰਘ ਨਾਮ ਵੀਰ ਦਾ ਤੇ ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਈਏ।
ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਪੰਤਾਲੀ ਇੱਕ ਪਚਾਨਵੇਂ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।